ਪਿਤਾ ਬਣਦੇ ਹੀ ਚਮਕੀ ਵਰੁਣ ਧਵਨ ਦੀ ਕਿਸਮਤ, ਖਰੀਦਿਆ ਕਰੋੜਾਂ ਦਾ ਆਲੀਸ਼ਾਨ ਘਰ। ਅਦਾਕਾਰ ਵਰੁਣ ਧਵਨ ਹਾਲ ਹੀ ਦੇ ਵਿੱਚ ਆਈ ਫਿਲਮ ਬੇਬੀ ਜੌਨ ਨੂੰ ਲੈ ਕੇ ਸੁਰਖੀਆਂ 'ਚ ਰਹੇ। ਇਸ ਫਿਲਮ ਦੇ ਵਿੱਚ ਉਸ ਦੀ ਅਦਾਕਾਰੀ ਨੂੰ ਦਰਸ਼ਕਾਂ ਅਤੇ ਆਲੋਚਕਾਂ ਦੇ ਵੱਲੋਂ ਚੰਗਾ ਹੁੰਗਾਰਾ ਮਿਲਿਆ। ਪਿਛਲੇ ਸਾਲ ਜੂਨ 'ਚ ਵਰੁਣ ਧਵਨ ਇੱਕ ਬੇਟੀ ਦੇ ਪਿਤਾ ਬਣੇ ਸਨ। ਉਹਨਾਂ ਨੇ ਪਤਨੀ ਨਤਾਸ਼ਾ ਦਲਾਲ ਦੇ ਨਾਲ ਆਪਣੇ ਪਹਿਲੇ ਬੱਚੇ ਦਾ ਸਵਾਗਤ ਕੀਤਾ। ਬੇਟੀ ਦੇ ਜਨਮ ਤੋਂ ਬਾਅਦ ਵਰੁਣ ਧਵਨ ਦੀ ਕਿਸਮਤ ਚਮਕ ਗਈ ਹੈ। ਹੁਣ ਤੱਕ ਕਿਰਾਏ ਦੇ ਮਕਾਨ ਤੇ ਰਹਿ ਰਹੇ ਅਦਾਕਾਰ ਨੇ ਆਪਣੇ ਸੁਪਨਿਆਂ ਦਾ ਘਰ ਖਰੀਦ ਲਿਆ ਹੈ। ਇੰਡੈਕਸ ਟੈਬ ਦੁਆਰਾ ਪ੍ਰਾਪਤ ਜਾਇਦਾਦ ਰਜਿਸਟ੍ਰੇਸ਼ਨ ਦਸਤਾਵੇਜ਼ਾਂ ਦੇ ਅਨੁਸਾਰ ਵਰੁਣ ਧਵਨ ਦਾ ਇਹ ਨਵਾਂ ਲਗਜ਼ਰੀ ਅਪਾਰਟਮੈਂਟ ਜੂਹੂ, ਮੁੰਬਈ ਦੇ ਵਿੱਚ ਸਥਿਤ ਹੈ। ਇਹ ਲਗਜ਼ਰੀ ਅਪਾਰਟਮੈਂਟ ਸੱਤਵੀਂ ਮੰਜ਼ਿਲ ਤੇ ਸਥਿਤ ਹੈ। ਮਹਾਰੇਰਾ ਦੇ ਅਨੁਸਾਰ ਇਹ ਪ੍ਰੋਜੈਕਟ ਇਕੱਤੀ ਮਈ ਦੋ ਹਜ਼ਾਰ ਪੱਚੀ ਤੱਕ ਪੂਰਾ ਹੋ ਜਾਏਗਾ, ਜਿਸ ਤੋਂ ਬਾਅਦ ਉਹ ਆਪਣੇ ਨਵੇਂ ਘਰ ਦੇ ਵਿੱਚ ਸ਼ਿਫਟ ਹੋ ਜਾਣਗੇ। ਇੰਡੀਅਨ ਐਕਸਪ੍ਰੈਸ ਮੁਤਾਬਿਕ ਵਰੁਣ ਧਵਨ ਅਤੇ ਨਤਾਸ਼ਾ ਦਲਾਲ ਦੇ ਇਸ ਨਵੇਂ ਘਰ ਦੀ ਕੀਮਤ ਚੁਤਾਲੀ Crore ਬਵੰਜਾ ਲੱਖ ਰੁਪਏ ਹੈ। ਪੰਜ ਹਜ਼ਾਰ ਇੱਕ ਸੌ ਬਾਰਾਂ ਵਰਗ ਫੁੱਟ 'ਚ ਫੈਲੇ ਵਰੁਣ ਧਵਨ ਦੇ ਇਸ ਆਲੀਸ਼ਾਨ ਘਰ ਦੇ ਵਿੱਚ ਚਾਰ ਕਾਰਾਂ ਦੀ ਪਾਰਕਿੰਗ ਹੈ। ਟਾਈਮਜ਼ ਆਫ ਇੰਡੀਆ the report ਦੇ ਮੁਤਾਬਕ ਜੋੜੇ ਨੇ ਪਿਛਲੇ ਸਾਲ ਤਿੰਨ ਦਸੰਬਰ ਨੂੰ ਆਪਣੀ ਜਾਇਦਾਦ ਦੀ ਰਜਿਸਟ੍ਰੇਸ਼ਨ ਪੂਰੀ ਕਰ ਲਈ ਸੀ। ਹਾਲਾਂਕਿ ਵਰੁਣ ਧਵਨ ਅਤੇ ਨਤਾਸ਼ਾ ਦਲਾਲ ਨੇ ਅਜੇ ਤੱਕ ਆਪਣਾ ਨਵਾਂ ਘਰ ਖਰੀਦਣ ਦਾ ਐਲਾਨ ਨਹੀਂ ਕੀਤਾ। ਦੱਸ ਦਈਏ ਕਿ ਇਸ ਤੋਂ ਪਹਿਲਾਂ ਆਪਣੀ ਬੇਟੀ ਦੇ ਜਨਮ ਤੋਂ ਬਾਅਦ ਵਰੁਣ ਧਵਨ ਅਤੇ ਨਤਾਸ਼ਾ ਕਿਰਾਏ ਦੇ ਮਕਾਨ ਦੇ ਵਿੱਚ ਰਹਿਣ ਲੱਗੇ ਸਨ। ਇਹ ਦੋਵੇਂ ਰਿਤਿਕ ਰੋਸ਼ਨ ਦੇ ਪੁਰਾਣੇ ਘਰ ਵਿੱਚ ਰਹਿੰਦੇ ਸਨ ਅਤੇ ਅਕਸ਼ੇ ਕੁਮਾਰ ਅਤੇ ਸਾਜਿਦ ਨਾਡੀਆਡਵਾਲਾ ਉਹਨਾਂ ਦੇ ਗੁਆਂਢੀ ਸਨ। ਹੁਣ ਜੇਕਰ ਵਰਕ ਫਰੰਟ ਦੀ ਗੱਲ ਕਰੀਏ ਤਾਂ varun dhawan ਦੀ ਫਿਲਮ ਬੇਬੀ ਜੌਨ ਰਿਲੀਜ਼ ਹੋਈ ਹੈ। ਇਸ ਫਿਲਮ ਦੇ ਵਿੱਚ ਉਹ ਵਾਮਿਕਾ ਗੱਬੀ ਅਤੇ ਕੀਰਤੀ ਸੁਰੇਸ਼ ਦੇ ਨਾਲ ਨਜ਼ਰ ਆਏ ਸਨ। ਫਿਲਮ ਨੇ ਬਾਕਸ ਆਫਿਸ ਤੇ ਵਧੀਆ ਕਲੈਕਸ਼ਨ ਦਰਜ ਕੀਤਾ ਸੀ। ਇਹ ਫਿਲਮ ਦੋ ਹਜ਼ਾਰ ਸੋਲਾਂ 'ਚ ਰਿਲੀਜ਼ ਹੋਈ ਐਟਲੀ ਦੀ ਤਾਮਿਲ ਫਿਲਮ ਥੇਰੀ ਦਾ ਹਿੰਦੀ ਰੀਮੇਕ ਹੈ।